ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਆਮ ਹੀ ਕਿਹਾ ਜਾਂਦਾ ਹੈ ਕਿ ਜੇ ਦੂਸਰੇ ਦੇ ਘਰ ਲੱਗ ਰਹੀ ਹੈ ਤਾਂ ਉਹਨੂੰ ਬਸੰਤਰ, ਜੇ ਆਪਣੇ ਘਰ ਹੈ ਤਾਂ ਉਹਨੂੰ ਅੱਗ ਕਹਿਣਾ ਹੈ। ਇਹ ਹੁਣ ਜਿਹੜਾ ਪਾਠ ਹੈ, ਸਾਨੂੰ ਸਾਰਿਆਂ ਨੂੰ ਯਾਦ ਹੋ ਜਾਣਾ ਚਾਹੀਦਾ ਹੈ, ਭਾਰਤੀ ਲੋਕਾਂ ਨੂੰ, ਕਿ ਜਦੋਂ ਮੁਸਲਮਾਨਾਂ ਦੇ ਘਰ ਢਾਹੇ ਜਾ ਰਹੇ ਸੀ, ਉਹਨਾਂ ਦੀਆਂ ਮਸਜਿਦਾਂ ਦੇ ਉੱਤੇ ਅਟੈਕ ਹੋ ਰਹੇ ਸੀ, ਉਹਨੂੰ ਖੋਦ ਕੇ ਉਹਦੇ ਥੱਲੋਂ ਮੰਦਰ ਕੱਢਣ ਦੀਆਂ ਗੱਲਾਂ ਚੱਲ ਰਹੀਆਂ ਸੀ, ਉਹਨਾਂ ਦੀਆਂ ਦਰਗਾਹਾਂ ਤੇ ਉਹਨਾਂ ਦੇ ਹੋਰ, ਜਦੋਂ ਨਾਸਿਕ ਦੇ ਵਿੱਚ ਦਰਗਾਹ ਢਾਹੀ ਜਾ ਰਹੀ ਸੀ ਤਾਂ ਬਹੁਤ ਸਾਰੇ ਲੋਕ ਨਾ ਸਿਰਫ ਚੁੱਪ ਰਹੇ ਬਲਕਿ ਉਸ ਦਾ ਜਸ ਗਾਇਨ ਕਰਦੇ ਰਹੇ। ਅਜਿਹੀ ਹੀ ਇੱਕ ਜਿਹੜੀ ਹੈ ਇੱਕ ਕੁੜੀ ਹੈ, ਬਹੁਤ ਅੱਛਾ ਗਾਉਂਦੀ ਹੈ, ਪਰ ਗਾਉਂਦੀ ਕੀ ਰਹੀ, ਇਸ ਬੁਲਡੋਜ਼ਰ ਪੋਲਿਟਿਕਸ ਦੇ ਹੱਕ 'ਚ ਗਾਉਂਦੀ ਰਹੀ ਤੇ ਨੇਹਾ ਸਿੰਘ ਰਠੌਰ ਨੂੰ ਜਵਾਬ ਦਿੰਦੀ ਰਹੀ ਵੀ ਬਾਬਾ ਹੈ ਉੱਥੇ ਤਾਂ ਬੁਲਡੋਜ਼ਰ ਵਾਲਾ ਬਾਬਾ ਹੈ। ਪਰ ਜਦੋਂ ਥੋੜ੍ਹੇ ਦਿਨ ਪਹਿਲਾਂ ਬੰਬੇ ਦੇ ਵਿਰਲੇ ਪਾਰਲੇ ਦੇ ਵਿੱਚ ਇੱਕ ਜੈਨ ਮੰਦਰ ਨੂੰ ਢਾਹ ਦਿੱਤਾ ਤੇ ਫਿਰ ਹਜ਼ਾਰਾਂ ਦੀ ਸੰਖਿਆ 'ਚ ਜੈਨੀ ਲੋਕ ਜਿਹੜੇ ਹੈ ਆਏ ਬਾਹਰ। ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ ਕਿ ਉਹ ਇਸ ਢਾਉਣ ਦੇ ਵਿਰੁੱਧ ਸੜਕਾਂ ਤੇ ਆਏ ਹੈ। ਅਸੀਂ ਉਹਨਾਂ ਦੀ ਪੀੜਾ ਨੂੰ ਸਮਝਦੇ ਹਾਂ, ਪਰ ਬੇਨਤੀ ਇੰਨੀ ਕਰਨੀ ਚਾਹੁੰਦੇ ਹਾਂ ਕਿ ਜਦੋਂ ਹੁਣ ਉਹੀ ਕੁੜੀ ਜਿਹੜੀ ਹੈ, ਜਿਹੜੀ ਗਾਉਂਦੀ ਸੀਗੀ, ਉਹ ਹੁਣ ਕਹਿ ਰਹੀ ਹੈ ਵੀ ਇਹ ਕਿਵੇਂ ਢਾਹ ਦਿੱਤਾ ਤੁਸੀਂ ਸਾਡਾ ਮੰਦਰ। ਮਸਜਿਦ ਢਾਉਣ ਦੇ ਉੱਤੇ ਖੁਸ਼ ਹੋ ਕੇ ਗਾਣੇ ਗਾਉਂਦੀ ਹੈ ਤੇ ਮੰਦਰ ਢਾਉਣ ਦੇ ਉੱਤੇ ਦੁਖੀ ਹੁੰਦੀ ਹੈ। ਸਾਨੂੰ ਮਸਜਿਦ ਢਾਉਣ ਦਾ ਵੀ ਦੁੱਖ, ਮਜ਼ਾਰ ਢਾਉਣ ਦਾ ਵੀ ਦੁੱਖ ਤੇ ਮੰਦਰ ਢਾਉਣ ਦਾ ਵੀ ਦੁੱਖ। ਜੋ ਪਹਿਲਾਂ ਕਈ ਸਾਲ ਪਹਿਲਾਂ ਗੁਰੂ ਰਵਿਦਾਸ ਦਾ ਮੰਦਰ ਇੱਥੇ ਦਿੱਲੀ ਦੇ ਵਿੱਚ ਢਾਹਿਆ ਸੀ, ਬਹੁਤ ਪੁਰਾਣਾ ਮੰਦਰ ਸੀ, ਕਈ ਸੌ ਸਾਲ ਪੁਰਾਣਾ, ਸਾਨੂੰ ਉਹਦਾ ਵੀ ਦੁੱਖ। ਸੋ ਇਹ ਜਿਹੜੀਆਂ ਚੀਜ਼ਾਂ ਨੇ ਢਾਹੁਣ ਢੁਹਾਉਣ ਦੀਆਂ, ਦੇਸ਼ ਨੂੰ ਬਣਾਉਣ ਦੀ ਬਜਾਏ ਢਾਉਣ ਵਾਲੇ ਪਾਸੇ ਤੁਰੇ ਹੋਏ ਆ ਪਿਛਲੇ 10-11 ਸਾਲਾਂ ਤੋਂ, ਇਹ ਮਾੜੀਆਂ ਹੀ ਮਾੜੀਆਂ ਨੇ। ਤੇ ਅਸੀਂ ਉਸ ਮੰਦਰ ਢਾਹੇ ਜਾਣ ਦੀ ਨਿੰਦਿਆ ਕਰਦੇ ਹਾਂ ਤੇ ਸਰਕਾਰ ਨੂੰ ਕਹਿੰਦੇ ਹਾਂ ਕਿ ਉਹਦਾ ਦੁਬਾਰਾ ਤੋਂ ਜੇ ਉਹ ਬਹਾਲੀ ਹੋ ਸਕਦੀ ਹੈ ਜਾਂ ਜੋ ਵੀ ਉਹਦੀ ਕਾਨੂੰਨੀ ਗੱਲ ਹੈ ਉਹ ਹੋ ਸਕਦੀ ਹੈ, ਉਹ ਕਰਨੀ ਚਾਹੀਦੀ ਹੈ। ਇਸ ਗੱਲ 'ਚ ਬਹੁਤ ਵੱਡੀ ਦਲੀਲ ਹੈ ਕਿ ਐਡੀ ਕਿਹੜੀ ਹਨੇਰੀ ਆ ਗਈ ਸੀ ਵੀ ਜਦੋਂ ਕੋਰਟ ਦੇ ਵਿੱਚ ਗਏ ਹੋਏ ਆ, ਦੂਜੇ ਦਿਨ ਤਰੀਕ ਹੈ, ਤੁਸੀਂ ਤਰੀਕ ਉਡੀਕ ਲਓ। ਨਹੀਂ ਉਡੀਕੀ, ਢਾਹ ਤੀ। ਆ ਨਾਸਿਕ ਦੇ ਵਿੱਚ ਉਹ ਜੇ ਨਾ ਵਿਰੋਧ ਕਰਦੇ, ਉਹਨਾਂ ਤੇ ਕੇਸ ਦਰਜ ਹੋ ਗਏ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਪਾ ਦਿੱਤਾ। ਜੇ ਉਹ ਨਾ ਬਚਾਉਂਦੇ ਤਾਂ ਸੁਪਰੀਮ ਕੋਰਟ ਨੇ ਉਹਦੇ ਤੇ ਰੋਕ ਲਾਤੀ ਨੋਟਿਸ ਤੇ। ਸੋ ਸੁਪਰੀਮ ਕੋਰਟ ਨੇ ਕਿਹਾ ਹੋਇਆ ਵੀ ਢਾਉਣ ਦੇ ਲਈ ਤੁਸੀਂ ਬਹੁਤ ਸਾਰਾ ਉਹਨਾਂ ਨੂੰ ਸਮਾਂ ਦਿਓ, ਉਹਨਾਂ ਨੂੰ ਅਦਾਲਤਾਂ ਜਾਣ ਦਾ ਸਮਾਂ ਦਿਓ। ਜੇ ਉਹ ਅਦਾਲਤ 'ਚ ਗਏ ਹੋਏ ਆ ਤਾਂ ਅਦਾਲਤ ਦੀ ਗੱਲ ਦਾ ਇੰਤਜ਼ਾਰ ਕਰ ਲਓ। ਢਾਉਣਾ ਕੀ ਹੈ, ਢਾਉਣ ਤਾਂ ਮਿੰਟ 'ਚ ਢਹਿ ਜਾਂਦਾ ਹੈ। ਸੋ ਇਸ ਕਰਕੇ ਅਸੀਂ ਉਹ ਢਾਹੇ ਜਾਣ ਦੀ ਵੀ ਨਿੰਦਿਆ ਕਰਦੇ ਹਾਂ। ਦੂਜੇ ਪਾਸੇ ਜਿਹੜਾ ਹੈ ਦੋਸਤੋ, ਇੱਕ ਹੋਰ ਗੱਲ, ਤੁਸੀਂ ਕੀ ਖਾਂਦੇ ਹੋ ਤੇ ਕੀ ਪਹਿਨਦੇ ਹੋ, ਇਹਦੇ 'ਚ ਵੀ ਪਿਛਲੇ 10-11 ਸਾਲਾਂ ਤੋਂ ਬਹੁਤ ਜ਼ਿਆਦਾ ਜਿਹੜੀ ਹੈ ਦਖਲ ਅੰਦਾਜ਼ੀ ਹੈ। ਤੇ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਉਹਨਾਂ ਦੀਆਂ ਫਰਿੱਜਾਂ 'ਚ ਚੈੱਕ ਕੀਤਾ ਜਾਂਦਾ ਵੀ ਇੱਥੇ ਗਊ ਦਾ ਮਾਸ ਹੈ ਕਿ ਨਹੀਂ ਹੈ। ਜਾਂ ਸਾਡੇ ਨੇੜੇ ਦੀ ਦੁਕਾਨ ਹੈ ਜਿਹੜੀ, ਉਹਦੇ 'ਚ ਮੀਟ ਵਰਤਦਾ ਹੈ ਨਾਲ ਦੇ ਢਾਬੇ ਤੇ, ਤੇ ਅਸੀਂ ਉਹਦੇ ਤੇ ਹੂ ਹੱਲਾ ਕਰਨਾ ਤੇ ਜਾ ਕੇ ਭੀੜ ਨੇ ਹੱਲਾ ਕਰ ਦੇਣਾ ਹੈ। ਜਾਂ ਕਿਸੇ ਰੈਸਟੋਰੈਂਟ ਦੇ ਵਿੱਚ ਕਿਸੇ ਖਾਸ ਦਿਨ ਦੇ ਉੱਤੇ ਜੇ ਨਾਨ ਵੈਜ ਆ ਗਿਆ ਤਾਂ ਉਹਦੇ ਤੇ ਹੂ ਹੱਲਾ ਕਰ ਦੇਣਾ ਹੈ। ਯੂਨੀਵਰਸਿਟੀਆਂ ਦੇ ਹੋਸਟਲਾਂ 'ਚ, ਜਿਹੜੀ ਇਹ ਸਾਊਥ ਏਸ਼ੀਅਨ ਯੂਨੀਵਰਸਿਟੀ ਹੈ, ਜਿਹਦੀ ਸਾਰੇ ਦੇਸ਼ਾਂ ਦੇ ਨਾਲ ਇਕੱਠੇ ਰਲ ਕੇ ਬਣੀ ਹੋਈ ਹੈ, ਉੱਥੇ ਸਾਰੀ ਤਰ੍ਹਾਂ ਦੇ ਲੋਕ ਹੈ ਖਾਣ ਪੀਣ ਵਾਲੇ। ਉੱਥੇ ਜੇ ਨਾਨ ਵੈਜ ਵਰਤਾਇਆ ਜਾਂਦਾ ਕਿਸੇ ਖਾਸ, ਜਿਹੜਾ ਜਿਹਨੂੰ ਤਿਉਹਾਰ ਪਵਿੱਤਰ ਮੰਨਦੇ ਆ, ਉਹ ਉਹਨਾਂ ਲਈ ਪਵਿੱਤਰ ਹੈ, ਠੀਕ ਆ, ਉਹ ਨਾ ਖਾਣ। ਸਾਡੇ ਤਾਂ ਆਪਣੇ ਘਰਾਂ ਦੇ ਵਿੱਚ ਇੱਕ ਪਰਿਵਾਰ ਖਾਂਦਾ ਹੁੰਦਾ, ਦੂਜਾ ਨਹੀਂ ਖਾਂਦਾ। ਉਹ ਖਾਣ ਵਾਲਾ ਉਹਨੂੰ ਨਹੀਂ ਤੰਗ ਕਰਦਾ, ਦੂਜਾ ਉਹਨੂੰ ਨਹੀਂ ਤੰਗ ਕਰਦਾ, ਆਰਾਮ ਨਾਲ ਰਹਿੰਦੇ ਹੈ। ਭਾਰਤ ਵੀ ਇਦਾਂ ਦਾ ਹੀ ਪਰਿਵਾਰ ਹੈ ਇੱਕ, ਇਹਦੇ 'ਚ ਖਾਣ ਪੀਣ ਦੀਆਂ ਆਦਤਾਂ ਵੱਖਰੀਆਂ ਨੇ। ਹੁਣ ਬੰਬੇ ਦੇ ਵਿੱਚ ਇੱਕ ਮਰਾਠੀ ਲੋਕ ਤੇ ਗੁਜਰਾਤੀ ਲੋਕ ਆਪਸ 'ਚ ਨਾਨ ਵੈਜ ਖਾਣ ਤੇ ਲੜ ਪਏ। ਉਹ ਨਾਨ ਵੈਜ ਖਾਂਦੇ ਸੀ ਮਰਾਠੀ ਜਿਹੜੇ ਹੈ, ਤੇ ਗੁਜਰਾਤੀ ਕਹਿੰਦੇ ਤੁਸੀਂ ਕਿਉਂ ਖਾਂਦੇ ਹੋ? ਉਹਦੇ ਤੇ ਲੜਾਈ ਝਗੜਾ ਹੋ ਗਿਆ ਉਹਨਾਂ ਦਾ। ਸੋ ਇਹ ਜਿਹੜੇ ਝਗੜੇ ਹੈ, ਉਹ ਕੋਈ ਮੁਸਲਮਾਨ ਨਹੀਂ ਉਹਦੇ 'ਚ। ਇਹ ਝਗੜੇ ਤਾਂ ਇੰਨੇ ਜ਼ਿਆਦਾ ਵੱਧ ਜਾਣੇ ਜਿਹਦਾ ਹਿਸਾਬ ਕੋਈ ਨਹੀਂ। ਇਸ ਕਰਕੇ ਨਾ ਕਿਸੇ ਦੇ ਖਾਣ ਤੇ, ਨਾ ਉਹਦੇ ਪਹਿਨਣ ਤੇ, ਨਾ ਕਿਸੇ ਹੋਰ ਚੀਜ਼ ਤੇ ਜਿਹੜੇ ਇਤਰਾਜ਼ ਚੱਕਦੇ ਆ, ਉਹ ਬਿਲਕੁਲ ਹੀ ਗਲਤ ਨੇ। ਨਹੀਂ ਖਾਂਦੇ ਤੁਸੀਂ ਨਾ ਖਾਓ, ਠੀਕ ਹੈ, ਗੱਲ ਮੁੱਕੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਬਹੁਤ ਦੇਰ ਤੋਂ ਰੌਲਾ ਪੈ ਰਿਹਾ ਵੀ ਅਮਰੀਕਾ ਦੇ ਵਿੱਚੋਂ ਵਿਦਿਆਰਥੀ ਜਿਹੜੇ ਜਾਇਜ਼ ਵੀਜ਼ਿਆਂ ਤੇ ਗਏ ਹੋਏ ਆ, ਉਹਨਾਂ ਦੀਆਂ ਡਿਗਰੀਆਂ ਕੰਪਲੀਟ ਹੋਣ ਵਾਲੀਆਂ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਉੱਥੋਂ ਕੱਢਿਆ ਜਾ ਰਿਹਾ, ਕਿਹਾ ਜਾ ਰਿਹਾ ਵੀ ਤੁਸੀਂ ਆਪਦੇ ਆਪ ਨੂੰ ਸੈਲਫ ਡਿਪੋਰਟ ਕਰ ਲਓ, ਜਾਣੀ ਆਪਣੇ ਆਪ ਹੀ ਛੱਡ ਕੇ ਚਲੇ ਜਾਓ, ਸਾਨੂੰ ਵੀ ਡਿਪੋਰਟ ਕਰਨ ਦਾ ਜਿਹੜਾ ਕਲੰਕ ਹੈ ਉਹ ਨਾ ਲੈਣਾ ਪਵੇ। ਤੇ ਉਹਦੇ 'ਚ ਅੰਕੜੇ ਵਧੀ ਜਾ ਰਹੇ ਆ ਵੀ ਕਿੰਨੇ, ਹੁਣ ਤਾਂ ਹਜ਼ਾਰਾਂ ਦੀ ਸੰਖਿਆ 'ਚ ਹੋ ਗਏ, ਪਹਿਲਾਂ 327 ਸੀਗੇ। ਉਹਨਾਂ 327 'ਚੋਂ ਤੁਹਾਡੇ ਨਾਲ ਕੱਲ੍ਹ ਵੀ ਸਾਂਝੀ ਕੀਤੀ ਸੀ ਗੱਲ ਵੀ 50% ਭਾਰਤੀ ਨੇ, ਭਾਰਤੀ ਵਿਦਿਆਰਥੀ ਹੈ। ਹੁਣ ਜਾ ਕੇ ਪਹਿਲਾਂ ਜਦੋਂ ਡਿਪੋਰਟ ਕਰੇ ਦੋ ਜਣੇ, ਰੰਜਨੀ ਸ਼੍ਰੀਨਿਵਾਸ ਤੇ ਜਿਹੜਾ ਹੈਗਾ ਬਦਰ ਖਾਨ ਸੂਰੀ, ਜਦੋਂ ਉਹਨਾਂ ਨੂੰ ਕੀਤਾ ਤਾਂ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਵੀ ਉੱਥੇ ਦੇ ਕਾਨੂੰਨ ਮੁਤਾਬਕ ਚੱਲੋ, ਜੋ ਉੱਥੋਂ ਦਾ ਕਾਨੂੰਨ ਕਹਿੰਦਾ ਹੈ। ਮਹਾਰਾਜ ਜੀ, ਕੋਈ ਕਾਨੂੰਨ ਨਹੀਂ ਇਹੋ ਜਿਹਾ ਉਹਨਾਂ ਦਾ ਵੀ, ਉਹ ਧੱਕੇਸ਼ਾਹੀ ਹੈ। ਜੇ ਕਿਸੇ ਦਾ ਬਾਈ ਚਾਂਸ ਟ੍ਰੈਫਿਕ ਦਾ ਚਲਾਨ ਹੈ ਤਾਂ ਵੀ ਉਹਨੂੰ ਕਹਿ ਕੇ ਵੀ ਇਹ ਦੋਸ਼ੀ ਹੈ, ਉਹਨੂੰ ਵੀ ਡਿਪੋਰਟ ਕਰ ਦਿਓ, ਕਿਸੇ ਹੋਰ ਗੱਲ ਦੇ ਉੱਤੇ ਕਰ ਦਿਓ। ਬਾਬਾ ਤੇਰੀ ਖਾਂਦੇ ਦੀ ਕਹਿੰਦਾ ਦਾੜ੍ਹੀ ਹਿੱਲਦੀ ਹੈ, ਬਹਾਨਾ ਹੈ। ਹੁਣ ਜਾ ਕੇ ਸਾਡਾ ਜਿਹੜਾ ਵਿਦੇਸ਼ ਮੰਤਰਾਲਾ ਜਾਗਿਆ, ਉਹ ਕਹਿੰਦਾ ਵੀ ਨਹੀਂ, ਅਸੀਂ ਇਸ ਗੱਲ ਨੂੰ ਪਰਸੂ ਕਰਾਂਗੇ। ਜਦੋਂ ਬਹੁਤ ਸਾਰੀਆਂ ਕੋਰਟਾਂ ਨੇ ਵੀ ਉਹਨਾਂ ਵਿਦਿਆਰਥੀਆਂ ਨੂੰ ਰਾਹਤ ਦੇਤੀ, ਉੱਥੋਂ ਦੀਆਂ ਸੰਸਥਾਵਾਂ ਉਹਨਾਂ ਲਈ ਲੜਨ ਲੱਗ ਗਈਆਂ, ਤਾਂ ਹੁਣ ਜਾ ਕੇ ਜਾਗੀ ਹੈ ਭਾਰਤ ਸਰਕਾਰ। ਅਗਲੀ ਗੱਲ ਦੋਸਤੋ ਇਹ ਹੈ ਕਿ ਬੰਗਲਾਦੇਸ਼ ਦੇ ਵਿੱਚ ਇੱਕ ਬੜੇ ਪ੍ਰੋਮੀਨੈਂਟ ਹਿੰਦੂ ਆਗੂ ਦੀ ਜਿਹੜੀ ਹੈ ਉਹਦਾ ਕਤਲ ਕਰ ਦਿੱਤਾ ਗਿਆ। ਅਸੀਂ ਉਸ ਦੀ ਘੋਰ ਨਿੰਦਿਆ ਕਰਦੇ ਹਾਂ ਤੇ ਬੰਗਲਾਦੇਸ਼ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਵੀ ਜਿਹੜਾ ਘੱਟ ਗਿਣਤੀਆਂ ਦੀ ਜਿਹੜੀ ਰਾਖੀ ਹੈ, ਹਿੰਦੂ ਖਾਸ ਤੌਰ ਤੇ, ਉਹਨਾਂ ਦੀ ਰਾਖੀ ਕਰਨੀ ਚਾਹੀਦੀ ਹੈ। ਜੇ ਅਸੀਂ ਭਾਰਤ ਸਰਕਾਰ ਨੂੰ ਕਹਿੰਦੇ ਹਾਂ ਘੱਟ ਗਿਣਤੀਆਂ ਦੇ ਉੱਤੇ ਹਮਲੇ ਬੰਦ ਕਰੇ, ਉਹ ਤਾਂ ਸਰਕਾਰ ਦੀ ਸ਼ਹਿ ਨਾਲ ਹੋ ਰਹੇ ਹੈ, ਤਾਂ ਉੱਥੇ ਵੀ ਹੋ ਸਕਦਾ ਸ਼ਹਿ ਨਾਲ ਹੀ ਹੁੰਦੇ ਹੋਣ, ਉਹ ਬੰਦ ਹੋਣੇ ਚਾਹੀਦੇ ਹੈ। ਮੁਸਤਫਾਬਾਦ ਦੇ ਵਿੱਚ ਜਿਹੜੀ ਬਿਲਡਿੰਗ ਡਿੱਗੀ ਹੈ, ਉਹਦੇ 'ਚ 11 ਜਣਿਆਂ ਦੀ ਮੌਤ ਹੋ ਗਈ ਤੇ 11 ਗੰਭੀਰ ਜ਼ਖਮੀ ਹੈ ਤੇ ਬਹੁਤ ਸਾਰੇ ਦੇ ਸਾਰੇ ਤਕਰੀਬਨ ਜਿੰਨੇ ਨਾਮ ਮੈਂ ਪੜ੍ਹੇ ਹੈ, ਉਹ ਮੁਸਲਿਮ ਪਰਿਵਾਰਾਂ ਦੇ ਹੈ। ਬੜੀ ਜਰਜਰ ਬਿਲਡਿੰਗ ਦੇ ਵਿੱਚ ਉਹ ਰਹਿ ਰਹੇ ਸੀ, ਅਨਸੇਫ, ਬੜਾ ਭੀੜਾ ਏਰੀਆ ਹੈ। ਰਾਹਤ ਕਰਮੀਆਂ ਨੂੰ ਵੀ ਉੱਥੋਂ ਔਖੇ ਹੋ ਕੇ ਉਹ ਸਾਰੀ ਰਾਹਤ ਕਰਨੀ ਪੈ ਰਹੀ ਹੈ ਤੇ ਇਹ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ ਇਹਦੇ ਤੇ। ਦੋਸਤੋ, ਸੁਪਰੀਮ ਕੋਰਟ ਨੇ ਜਦੋਂ ਦਾ ਦੋ ਫੈਸਲੇ ਕੀਤੇ ਹੈ, ਇੱਕ ਜਿਹੜਾ ਹੈਗਾ ਗਵਰਨਰ ਜਿਹੜਾ ਤਾਮਿਲਨਾਡੂ ਦਾ, ਉਹਨੂੰ ਨਕੇਲ ਕਸੀ ਹੈ ਤੇ ਉਹਨਾਂ ਤੇ ਡੈਡਲਾਈਨ ਲਾਈ ਹੈ ਵੀ ਇੰਨੇ ਚਿਰ ਦੇ ਵਿੱਚ ਬਿੱਲਾਂ ਦੇ ਉੱਤੇ ਫੈਸਲਾ ਕਰੋ, ਮਾਨਯੋਗ ਰਾਸ਼ਟਰਪਤੀ ਵੀ ਬਿੱਲਾਂ ਤੇ ਕਰਨ। ਤੇ ਦੂਜਾ ਜਿਹੜਾ ਫੈਸਲਾ ਹੈ ਵਕਫ ਕਾਨੂੰਨ ਦੇ ਉੱਤੇ ਕੁਝ ਗੱਲਾਂ ਦੇ ਉੱਤੇ ਜਿਹੜਾ ਹਾਲ ਚੱਲਦੇ ਕੇਸ ਦੇ ਵਿੱਚ ਸਟੇ ਲਾਈ ਹੈ, ਇਹਨਾਂ ਦੋਵਾਂ ਦੇ ਉੱਤੇ ਬੀਜੇਪੀ ਦੇ ਆਗੂ ਤੇ ਉਹਨਾਂ ਦੇ ਜਿਹੜਾ ਟਰੋਲ ਆਰਮੀ ਹੈ, ਅੱਗ ਬਬੂਲਾ ਹੋਈ ਹੋਈ ਹੈ। ਪਹਿਲਾਂ ਤਾਂ ਜਿਹੜਾ ਹੈਗਾ ਕਿਰਨ ਰਿਜੀਜੂ, ਉਸ ਨੇ ਕਿਹਾ ਵੀ ਇਹ ਜਿਹੜਾ ਹੈ ਪਾਰਲੀਮੈਂਟ ਤੇ ਸਟੇਟ ਅਸੈਂਬਲੀਆਂ ਦਾ ਕੀ ਕੰਮ, ਇਹ ਬੰਦ ਕਰ ਦੇਣਾ। ਤੇ ਜਿਹੜਾ ਨਿਸ਼ੀਕਾਂਤ ਦੂਬੇ ਉੱਥੋਂ ਦਾ ਬੀਜੇਪੀ ਦਾ ਐਮਪੀ ਹੈ, ਉਹ ਵੀ ਅੱਗੇ ਬਹੁਤ ਭੜਾਸ ਕੱਢਦਾ ਰਹਿੰਦਾ ਹੈ ਤੇ ਉਹਨੇ ਚੀਫ ਜਸਟਿਸ ਦਾ ਨਾਂ ਲੈ ਕੇ ਉਹਦੇ ਵਿਰੁੱਧ ਬੋਲਿਆ ਉਹ, ਤੇ ਉਹ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਕਹਿ ਰਿਹਾ ਹੈ ਵੀ ਇਹਦਾ ਮਤਲਬ ਹੈ ਸਾਨੂੰ ਪਾਰਲੀਮੈਂਟ ਤੇ ਅਸੈਂਬਲੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਤੁਸੀਂ ਹੀ ਕਰ ਲਿਆ ਕਰੋ ਕਾਨੂੰਨ ਵੀ ਤੁਸੀਂ ਬਣਾ ਲਿਆ ਕਰੋ। ਉਹ ਕਿਹੜਾ ਕਾਨੂੰਨ ਬਣਾ ਰਿਹਾ? ਕਾਨੂੰਨ ਦੀ ਵਿਆਖਿਆ ਕਰਨਾ ਉਹਨਾਂ ਦਾ ਅਧਿਕਾਰ ਹੈ, ਕਨਸਟੀਟਿਊਸ਼ਨ ਨੇ ਦਿੱਤਾ ਹੋਇਆ। ਤੇ ਇੱਕ ਹੋਰ ਦਿਨੇਸ਼ ਸ਼ਰਮਾ ਐਮਪੀ ਹੈ, ਉਹ ਵੀ ਸੰਜੀਵ ਖੰਨੇ ਦੇ ਵਿਰੁੱਧ ਲਿਖ ਰਿਹਾ ਹੈ। ਤੇ ਜਿਹੜੀ ਟਰੋਲ ਆਰਮੀ ਹੈ ਸੋਸ਼ਲ ਮੀਡੀਆ ਦੇ ਉੱਤੇ, ਉਹ ਇੰਨੀ ਜ਼ਿਆਦਾ ਬੁਰੀ ਲੱਗੀ ਹੋਈ ਹੈ, ਸੀਜੀਆਈ ਦੇ ਉੱਤੇ ਅਟੈਕ ਕਰਨ ਦੇ ਉੱਤੇ ਲੱਗੀ ਹੋਈ ਹੈ, ਤੇ ਉਹ ਵੀ ਜਿਹੜਾ ਹੈ ਉਹਨਾਂ ਦੇ ਬਾਰੇ 'ਚ ਉਹਨਾਂ ਨੂੰ ਲਿਖ ਰਹੀ ਹੈ ਵੀ ਇਹ ਕੋਠਾ ਬੰਦ ਕਰ ਦਿਓ ਸੁਪਰੀਮ ਕੋਰਟ ਜੀ, ਜੇ ਤੁਹਾਨੂੰ ਸਾਡਾ ਜਿਹੜਾ ਪ੍ਰਸ਼ਾਸਨ ਹੈ, ਸਾਡਾ ਪ੍ਰਸ਼ਾਸਨ ਜਾਣੀ ਕਿ ਮੋਦੀ ਸਰਕਾਰ ਦਾ ਪ੍ਰਸ਼ਾਸਨ, ਉਹ ਜੇ ਆਪਣਾ ਹੱਥ ਪਿਛਾਂਹ ਖਿੱਚ ਲੇ ਤੇ ਤੁਹਾਡੀ ਸੁਰੱਖਿਆ ਹਟਾ ਦੇ ਤਾਂ ਤੁਹਾਡਾ ਮੁਜਰਾ ਬੰਦ ਹੋ ਜਾਊਗਾ। ਇਹ ਭਾਸ਼ਾ ਹੈ ਬੀਜੇਪੀ ਦੇ ਉਹਨਾਂ ਟਰੋਲ ਆਰਮੀ ਦੀ ਮਾਨਯੋਗ ਸੁਪਰੀਮ ਕੋਰਟ ਤੇ ਉਹਨਾਂ ਦੇ ਜੱਜਾਂ ਦੇ ਖਿਲਾਫ। ਸੋ ਇਸ ਕਰਕੇ ਜਿਹੜਾ ਹੈ ਅਸੀਂ ਸਮਝਦੇ ਹਾਂ ਵੀ ਜਿਹੜੇ ਸੁਪਰੀਮ ਕੋਰਟ ਦੇ ਫੈਸਲੇ ਵੀ ਰਿਵਿਊ ਹੁੰਦੇ ਆ, ਉਹਨਾਂ ਦਾ ਵੀ ਇੱਕ ਤਰੀਕਾ ਹੈਗਾ ਕਨਸਟੀਟਿਊਸ਼ਨ ਦੇ ਵਿੱਚ। ਆਹ ਜਿਹੜਾ ਤਰੀਕਾ ਹੈਗਾ ਵੀ ਉਹਨਾਂ ਦੀ ਤੁਸੀਂ ਮਤਲਬ ਉਹਦੇ ਮੈਰਿਟ ਦੋਸ਼, ਗੁਣ ਦੋਸ਼ ਦੇ ਆਧਾਰ ਤੇ ਉਹਦੀ ਪੜਚੋਲ ਕਰ ਸਕਦੇ ਹੋ, ਤੁਸੀਂ ਕਹਿ ਸਕਦੇ ਹੋ, ਪਰ ਆਹ ਜਿਹੜੀ ਭਾਸ਼ਾ ਹੈ, ਕੋਠੇ ਬੰਦ ਕਰ ਦਿਓ, ਮੁਜਰਾ ਬੰਦ ਹੋ ਜਾਊਗਾ, ਇਹ ਜਿਹੜੀ ਭਾਸ਼ਾ ਹੈ ਇਹ ਬਿਲਕੁਲ ਹੀ ਗੰਦੀ ਭਾਸ਼ਾ ਹੈਗੀ। ਸੋ ਇਹ ਵੀ ਜਿਹੜਾ ਬੀਜੇਪੀ ਦੀ ਟਰੋਲ ਆਰਮੀ ਹੈ, ਉਹਦੇ ਤੇ ਐਕਸ਼ਨ ਹੋਣਾ ਚਾਹੀਦਾ ਇਹਨਾਂ ਗੱਲਾਂ ਦੇ ਵਾਸਤੇ ਵੀ।
ਲਾਸਟ ਗੱਲ ਦੋਸਤੋ ਇਹ ਹੈ ਵੀ ਵਿਗਿਆਨ ਨਾਲ ਸੰਬੰਧਿਤ ਹੈ। ਵਿਗਿਆਨ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ ਵੀ ਜਿਹੜਾ ਜਦੋਂ ਬਿਗ ਬੈਂਗ ਹੋ ਗਿਆ ਤੇ ਇਹ ਸਾਰਾ ਬ੍ਰਹਿਮੰਡ ਬਣਿਆ, ਤਾਂ ਇਹ ਬ੍ਰਹਿਮੰਡ ਫੈਲ ਰਿਹਾ ਹੈ। ਫੈਲਦਾ ਐਂ ਹੈ ਵੀ ਜਿਵੇਂ ਆਪਾਂ ਗੁਬਾਰੇ 'ਚ ਹਵਾ ਭਰਦੇ ਹੁੰਦੇ ਹਾਂ ਤੇ ਉਹਦੇ ਉੱਤੇ ਦੋ ਡਾਟ ਲੱਗੇ ਹੋਣ, ਉਹ ਇੱਕ ਦੂਜੇ ਤੋਂ ਦੂਰ ਹੋਈ ਜਾਂਦੇ ਆ, ਇਸ ਤਰ੍ਹਾਂ ਨਾਲ ਫੈਲਦਾ ਇਹ। ਉਹਦੇ ਬਾਰੇ 'ਚ ਇੱਕ ਹੱਬਲ ਦਾ ਕਾਨੂੰਨ ਹੈਗਾ, ਹੱਬਲ ਦਾ ਲਾ ਏ। ਉਸ ਨੇ ਤੇ ਉਹਦੇ ਤੋਂ ਹੱਬਲ ਟੈਲੀਸਕੋਪ ਨਾਲ ਉਹਦਾ ਦੇਖ ਕੇ ਕਈ ਸਾਰੀਆਂ ਚੀਜ਼ਾਂ ਦਾ ਹਿਸਾਬ ਕਿਤਾਬ ਲਾ ਕੇ, ਜਿਹੜੀਆਂ ਬਾਹਰੋਂ ਤਾਰਿਆਂ ਤੋਂ ਚੀਜ਼ਾਂ ਕਿਰਨਾਂ ਆਉਂਦੀਆਂ ਨੇ, ਉਹਦਾ ਵਿਸ਼ਲੇਸ਼ਣ ਕਰਨ ਤੋਂ ਬਾਅਦ ਇਹ ਤਾਂ ਸਿੱਧ ਹੈ ਕਿ ਯੂਨੀਵਰਸ ਹੈ ਜਿਹੜਾ ਬ੍ਰਹਿਮੰਡ ਹੈ, ਉਹ ਫੈਲ ਰਿਹਾ। ਇਹ ਤਾਂ ਬਹੁਤ ਪਹਿਲਾਂ ਤੋਂ ਹੀ ਗੱਲਾਂ ਸਾਨੂੰ ਪਤਾ ਨੇ। ਹੁਣ ਅੱਜ ਦਾ ਹਿੰਦੂ ਨੇ ਅਖਬਾਰ ਨੇ ਲਾਈ ਹੈ ਵੀ ਇਹ ਫੈਲਦਾ ਹੀ ਨਹੀਂ, ਸਪਿਨ ਵੀ ਕਰਦਾ ਹੈ। ਸਪਿਨ ਦਾ ਮਤਲਬ ਹੈ ਵੀ ਜਿਵੇਂ ਭੰਬੀਰੀ ਹੁੰਦੀ ਹੈ ਇੱਕ, ਭੰਬੀਰੀ ਘੁੰਮਦੀ ਤਾਂ ਹੈ, ਉਹ ਤਾਂ ਉਹਦੀ ਰੋਟੇਸ਼ਨ ਹੋ ਗਈ, ਉਹਦਾ ਸਿਰ ਵੀ ਐਂ ਚੱਲਦਾ ਹੁੰਦਾ ਜਿਹੜਾ ਐਂ ਕਰਦਾ, ਉਹਨੂੰ ਸਪਿਨ ਕਹਿੰਦੇ ਆ ਅਸੀਂ। ਧਰਤੀ ਵੀ ਸਪਿਨ ਕਰਦੀ ਹੈ ਤੇ ਯੂਨੀਵਰਸ ਵੀ ਸਪਿਨ ਕਰਦਾ ਹੈ, ਤੇ ਉਸੇ ਕਰਕੇ ਥੋੜ੍ਹਾ ਬਹੁਤਾ ਜਿਹੜਾ ਹਿਸਾਬ ਕਿਤਾਬ 'ਚ ਕਿਤੇ ਥੋੜ੍ਹਾ ਬਹੁਤੇ ਫਰਕ ਰਹਿੰਦੇ ਹੈ, ਉਹ ਦੱਸਿਆ ਜਾ ਰਿਹਾ ਵੀ ਸ਼ਾਇਦ ਉਹਦੇ ਕਰਕੇ ਹੁਣ ਇਹ ਹੁਣ ਇੱਕ ਨਵੇਂ ਪਾਸੇ ਨੂੰ ਸਾਡੀ ਇਸ ਸ੍ਰਿਸ਼ਟੀ ਦੀ ਖੋਜ ਹੈ ਜਿਹੜੀ ਹੋਰ ਪਾਸੇ ਜਾਊਗੀ। ਇਸ ਬ੍ਰਹਿਮੰਡ ਦੇ ਬਾਰੇ 'ਚ, ਇਹਦੀ ਬਣਤਰ ਦੇ ਬਾਰੇ 'ਚ ਬਹੁਤ ਸਾਰੀਆਂ ਗੱਲਾਂ ਅਜੇ ਭੇਤ ਰਹਿੰਦੇ ਹੈ ਤੇ ਸਾਇੰਸ ਦਾ ਕੰਮ ਹੈ ਉਹਨਾਂ ਨੂੰ ਖੋਜਣਾ। ਜੇ ਕਿਤੇ ਛੱਡ ਦਿਆਂਗੇ ਵੀ ਜੋ ਕੁਦਰਤ ਵਾਲੇ ਨੇ ਬਣਾਤੀ ਫਿਰ ਤਾਂ ਉਹ ਬਣ ਗਈ ਤੇ ਫਿਰ ਤਾਂ ਬਣ ਗਈ, ਪਰ ਇਹਦੇ ਭੇਤ ਖੋਜਣੇ ਜ਼ਰੂਰੀ ਨੇ। ਵਿਗਿਆਨ ਦੇ ਵਿਦਿਆਰਥੀ ਵਜੋਂ ਅਸੀਂ ਸਾਰੇ ਦੋਸਤਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਹਰ ਗੱਲ ਦੇ ਪਿੱਛੇ ਕਾਰਨ ਲੱਭਣ ਦੀ ਕੋਸ਼ਿਸ਼ ਕਰਿਆ ਕਰੀਏ। ਜੇ ਅੱਜ ਨਹੀਂ ਲੱਭਿਆ, 2 ਸਾਲ ਨੂੰ, 2 ਸਾਲ ਨੂੰ ਨਹੀਂ ਲੱਭਿਆ, ਅਗਲੀ ਪੀੜ੍ਹੀ ਨੂੰ, ਉਦੋਂ ਅਗਲੀ ਪੀੜ੍ਹੀ ਨੂੰ ਉਹਨਾਂ ਗੱਲਾਂ ਦੇ ਜਵਾਬ ਜ਼ਰੂਰ ਮਿਲਣਗੇ। ਇਹੀ ਸਾਇੰਸ ਦੀ ਵਿਚਾਰਧਾਰਾ ਹੈ, ਇਹੀ ਸਾਇੰਸ ਦਾ ਕੰਮ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।